ਬਾਰਾਲਾਚਾ ਆਉਣਾ, ਲੇਹ ਆਉਣਾ, ਤਾਂ ਜਿਹੜਾ ਟੈਂਪਰੇਚਰ ਆ ਉਹ ਲਗਭਗ ਮਾਈਨਸ ਦੇ ਲਗਭਗ ਹੀ ਚੱਲਦਾ ਰਹੂਗਾ। ਕਿ ਸ਼ਿਮਲਾ ਜਾਂ ਮਨਾਲੀ ਤੱਕ ਆਪਾਂ ਜਾਂਦੇ ਹਾਂ, ਘੁੰਮ ਲੈਂਦੇ ਹਾਂ, ਪਰ ਹੁਣ ਸ਼ਾਇਦ ਇਹ ਜਿਹੜਾ ਸਵਰਗ ਆ, ਇਹ ਸਵਰਗ ਦੀ ਵੀ ਹਰ ਕਿਸੇ ਨੂੰ ਜਿਹੜੀ ਆ ਨਜ਼ਾਰੇ ਦੇਖਣੇ ਚਾਹੀਦੇ ਨੇ।
ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਤੇਜ਼ ਅੱਤ ਦੀ ਗਰਮੀ ਪੈ ਰਹੀ ਹੈ, ਪਰ ਲੇਕਿਨ ਹਿਮਾਚਲ ਦੇ ਵਿੱਚ ਟੈਂਪਰੇਚਰ ਮਾਈਨਸ ਹੈ। ਮਾਈਨਸ ਉਸ ਜਗ੍ਹਾ ਦੇ ਉੱਪਰ, ਜਗ੍ਹਾ ਤੇ ਅਸੀਂ ਖੜ੍ਹੇ ਹਾਂ ਬਾਰਾਲਾਂਚਾ, ਜਿੱਥੇ ਤੁਹਾਨੂੰ ਬਰਫ਼ ਨਾਲ ਲੱਦੇ ਹੋਏ ਜਿਹੜੇ ਪਹਾੜ ਮਿਲਦੇ ਨੇ। ਗਰਮੀਆਂ ਵਿੱਚ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਮਨਾਲੀ ਤੋਂ ਅੱਗੇ ਬਾਰਾਲਾਂਚਾ ਤੱਕ ਸਫ਼ਰ ਕਰ ਸਕਦੇ ਹੋ, ਪਰ ਤੁਹਾਨੂੰ ਬਾਰਾਲਾਂਚਾ ਤੱਕ ਦਾ ਜਿਹੜਾ ਸਫ਼ਰ ਹੈਗਾ ਉਹ ਕਰਕੇ ਵਾਪਸ ਤੁਹਾਨੂੰ ਜਿਹੜੀ ਜਿਸਪਾ ਗਈ ਉੱਥੇ ਰੁਕਣਾ ਪਏਗਾ। ਅਟਲ ਟਨਲ ਕ੍ਰਾਸ ਕਰਨ ਤੋਂ ਬਾਅਦ ਸਿਸੂ ਆਉਂਦਾ, ਸਿਸੂ ਤੋਂ ਬਾਅਦ ਸਿਸੂ ਹੀ ਰੁਕ ਸਕਦੇ ਹੋ ਜਾਂ ਜਿਸਪਾ ਰੁਕ ਸਕਦੇ ਹੋ। ਉੱਥੋਂ ਬਾਅਦ ਤੁਸੀਂ ਇੱਥੇ ਆ ਕੇ ਵਾਪਸ ਕਰ ਸਕਦੇ ਹੋ, ਕਿਉਂਕਿ ਬਹੁਤ ਵਧੀਆ ਜਿਹੜਾ ਵਿਊ ਪੁਆਇੰਟ ਆ। ਇੱਥੇ ਸੂਰਜਤਾਲ ਜਿਹੜੀ ਲੇਕ ਆ, ਜਿਹੜੀ ਤੁਸੀਂ ਦੇਖ ਸਕਦੇ ਹੋ ਸੂਰਜਤਾਲ ਲੇਕ ਆ, ਇੱਥੇ ਲੋਕ ਖੜ੍ਹਦੇ ਨੇ, ਸੈਲਫੀਆਂ ਕਰਾਉਂਦੇ ਨੇ। ਤਾਂ ਬਰਫ਼ ਨਾਲ ਲੱਦੇ ਹੋਏ ਤੁਹਾਨੂੰ ਪਹਾੜ ਮਿਲਦੇ ਨੇ। ਤੁਸੀਂ ਇੱਥੇ 10, 15, 20 ਮਿੰਟ ਇੰਜੋਏ ਕਰਕੇ ਵਾਪਸ ਜਾ ਸਕਦੇ ਹੋ, ਕਿਉਂਕਿ ਜ਼ਿਆਦਾਤਰ ਸਮਾਂ ਖੜ੍ਹਨਾ ਮੁਸ਼ਕਲ ਹੁੰਦਾ, ਕਿਉਂਕਿ ਆਕਸੀਜਨ ਦੀ ਥੋੜ੍ਹੀ ਦਿੱਕਤ ਆ ਜਿਹੜੀ ਉਹ ਆ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਸੈਲਾਨੀ ਜਿਹੜੇ ਨੇ ਉਹ ਖੜ੍ਹੇ ਨੇ, ਆਪਣੀਆਂ ਸੈਲਫੀਆਂ ਲੈ ਰਹੇ ਨੇ। ਤਾਂ ਲੋਕ ਵਿਦ ਫੈਮਿਲੀ, ਟੈਂਪੂ ਟਰੈਵਲ, ਤੁਸੀਂ ਆਪਣੀ ਗੱਡੀ ਦੇ ਉੱਪਰ ਇੱਥੇ ਆ ਸਕਦੇ ਹੋ, ਕੋਈ ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਜਿਹੜੀ ਨਹੀਂ ਹੈਗੀ। ਸਾਹਮਣੇ ਇਸ ਤੋਂ ਅੱਗੇ ਜਿਹੜਾ ਲੇਹ ਨੂੰ ਜਾਣ ਵਾਲਾ ਰਸਤਾ ਜਿਹੜਾ ਇਹ, ਇਸ ਰਸਤੇ ਦੇ ਉੱਪਰ ਅੱਗੇ ਤੁਹਾਨੂੰ ਬਰਫ਼ ਹੀ ਬਰਫ਼ ਮਿਲੇਗੀ। ਰਸਤੇ ਬਰਫ਼ ਤੁਹਾਨੂੰ 10 ਕਿਲੋਮੀਟਰ ਪਿੱਛੇ ਤੋਂ ਸ਼ੁਰੂ ਹੋ ਜਾਂਦੀ ਹੈ, ਪਰ ਲੇਕਿਨ ਵਧੀਆ ਜਿਹੜੀ ਤੁਸੀਂ ਸੈਲਫੀਆਂ ਲੈ ਸਕਦੇ ਹੋ ਆਪਣੀ ਗੱਡੀ 'ਤੇ, ਆਪਣੀ ਕਾਰ 'ਤੇ, ਤੁਸੀਂ ਆਪਣੇ ਬਾਈਕ 'ਤੇ ਤੁਸੀਂ ਇੱਥੇ ਆ ਸਕਦੇ ਹੋ। ਝੀਲ ਹੈ, ਤੁਸੀਂ ਦੇਖੋ ਥੱਲੋਂ ਜੰਮੀ ਹੋਈ ਝੀਲ ਹੈ ਜਿਹੜੀ। ਤਾਂ ਲੋਕ ਨੇ ਜਿਹੜੇ ਅੱਗੇ ਇਹ ਤੋਂ ਅੱਗੇ ਵੀ ਜਿਹੜਾ ਸਫ਼ਰ ਜਿਹੜਾ ਉਹ ਕਰ ਰਹੇ ਨੇ। ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਬਾਰਾਲਾਂਚਾ ਦਾ ਜਿਸ ਜਗ੍ਹਾ ਦੇ ਉੱਪਰ ਖੜ੍ਹੇ ਆ ਤਾਂ ਕਿਸ ਤਰ੍ਹਾਂ ਦਾ ਵੈਦਰ ਤੁਹਾਨੂੰ ਲੱਗ ਰਿਹਾ ਹੈਗਾ, ਕਿਉਂਕਿ ਮਾਈਨਸ ਦੇ ਵਿੱਚ ਵੈਦਰ ਚਲਾ ਗਿਆ ਉਰੇ?
ਤਾਂ ਬਿਲਕੁਲ ਜੋ ਵੈਦਰ ਆ ਮਾਈਨਸ 'ਚ ਆ ਜਾਂਦਾ, ਕਿਉਂਕਿ ਜਦੋਂ ਮਨਾਲੀ ਤੋਂ ਬਾਅਦ ਆਪਾਂ ਅਟਲ ਟਨਲ ਕ੍ਰਾਸ ਕਰਦੇ ਹਾਂ ਤਾਂ ਤਾਪਮਾਨ 'ਚ ਇੱਕਦਮ ਗਿਰਾਵਟ ਆਉਂਦੀ ਆ। ਤਾਂ 9 ਕਿਲੋਮੀਟਰ ਦੀ ਜਿਹੜੀ ਸੁਰੰਗ ਆ ਉਹਨੂੰ ਕ੍ਰਾਸ ਕਰਨ ਤੋਂ ਬਾਅਦ ਇੱਕਦਮ ਜਿਹੜਾ ਹੈਗਾ ਤਾਪਮਾਨ ਗਿਰ ਜਾਂਦਾ। ਤਾਂ ਇਸ ਵਕਤ ਅਸੀਂ 150 ਕਿਲੋਮੀਟਰ ਅੱਗੇ ਆ ਗਏ ਮਨਾਲੀ ਤੋਂ। ਤਾਂ ਇਹ ਸੂਰਜ ਤਾਲ ਹੈਗਾ, ਇਸ ਤੋਂ ਬਾਅਦ ਬਾਰਾਲਾਚਾ ਆਉਣਾ, ਲੇਹ ਆਉਣਾ, ਤਾਂ ਜਿਹੜਾ ਟੈਂਪਰੇਚਰ ਆ ਉਹ ਲਗਭਗ ਮਾਈਨਸ ਦੇ ਲਗਭਗ ਹੀ ਚੱਲਦਾ ਰਹੂਗਾ। ਰਾਤ ਨੂੰ ਅਗਰ ਹਵਾ ਆ ਜਾਂਦੀ ਆ ਤਾਂ ਕਾਫੀ ਜ਼ਿਆਦਾ ਮਾਈਨਸ ਦੇ ਵਿੱਚ 8 ਜਾਂ 9 ਤੱਕ ਵੀ ਪਹੁੰਚ ਜਾਂਦਾ। ਪਰ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਸ਼ਿਮਲਾ ਜਾਂ ਮਨਾਲੀ ਤੱਕ ਆਪਾਂ ਜਾਂਦੇ ਹਾਂ, ਘੁੰਮ ਲੈਂਦੇ ਹਾਂ, ਪਰ ਹੁਣ ਸ਼ਾਇਦ ਇਹ ਜਿਹੜਾ ਸਵਰਗ ਆ, ਇਹ ਸਵਰਗ ਦੀ ਵੀ ਹਰ ਕਿਸੇ ਨੂੰ ਜਿਹੜੀ ਆ ਨਜ਼ਾਰੇ ਦੇਖਣੇ ਚਾਹੀਦੇ ਨੇ, ਕਿਉਂਕਿ ਤਕਰੀਬਨ ਇੱਕ ਹਫ਼ਤੇ ਦਾ ਅਗਰ ਆਪਾਂ ਟੂਰ ਬਣਾ ਲਈਏ ਤਾਂ ਮਨਾਲੀ ਤੋਂ ਬਾਅਦ ਸਿਸੂ ਪਿੰਡ ਹੁੰਦੇ ਹੋਏ ਬਾਰਾਲਾਚਾ, ਜਿਸਪਾ ਹੁੰਦੇ ਹੋਏ ਲੇਹ ਜਾ ਕੇ, ਤਾਂ ਲੇਹ ਦੇ ਵਿੱਚ ਜੋ ਡਰਾਈ ਪਹਾੜ ਹੈਗੇ ਨੇ ਉਹਨਾਂ ਦਾ ਨਜ਼ਾਰਾ ਲੈਂਦੇ ਹੋਏ, ਝੀਲਾਂ ਦਾ ਨਜ਼ਾਰਾ ਲੈਂਦੇ ਹੋਏ, ਤਾਂ ਕਾਫੀ ਜ਼ਬਰਦਸਤ ਜਿਹੜਾ ਟੂਰ ਆ ਇਹ ਬਣ ਜਾਂਦਾ।
भाई साहब, कहाँ से आए हो आप?
पंजाब से।
ਅੱਛਾ, ਪੰਜਾਬ ਤੋਂ ਆਏ ਹੋ। ਪੰਜਾਬ ਦੇ ਵਿੱਚ ਤਾਂ ਕਾਫੀ ਗਰਮੀ ਹੈ, ਉਰੇ ਆ ਕੇ ਕਿੱਦਾਂ ਲੱਗਿਆ? ਜ਼ਿਆਦਾਤਰ ਲੋਕ ਮਨਾਲੀ ਤੱਕ ਹੀ ਸਫ਼ਰ।
ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਹੋ ਰਿਹਾ। ਟੈਂਪਰੇਚਰ ਬਹੁਤ ਲੋ ਹੈ ਇੱਥੇ। ਰਾਤ ਅਸੀਂ ਜਿਸ ਪਰ ਰੁਕੇ ਸੀ ਤੇ ਉੱਥੇ ਵੀ ਬਹੁਤ ਜ਼ਿਆਦਾ ਟੈਂਪਰੇਚਰ ਲੋ ਹੋ ਗਿਆ ਸੀਗਾ ਤੇ ਅੱਛਾ ਮਹਿਸੂਸ ਹੋ ਰਿਹਾ, ਬਹੁਤ ਵਧੀਆ ਇੱਥੇ। That's it.
ਬਿਲਕੁਲ, ਅਗਰ ਤੁਸੀਂ ਘੁੰਮਣ ਆ ਰਹੇ ਹੋ ਤਾਂ ਤੁਸੀਂ ਮਨਾਲੀ ਤੋਂ ਅੱਗੇ ਜਿਪਸਾ ਤੁਸੀਂ ਜਿਹੜਾ ਆ ਸਕਦੇ ਹੋਗੇ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਭੁੱਲਰ, Daily Post Punjab Haryana Himachal, ਬਾਰਾਲਾਂਚਾ।